ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂਗੇ। ਆਪਾਂ ਲਾਉਂਦੇ ਸੀਗੇ ਪਾਣੀ, ਨਹਿਰ ਦੀ ਵਾਰੀ ਅੱਜ ਦਿਨ ਮੰਗਲਵਾਰ ਆ। ਕੱਲ੍ਹ ਵਾਲੀ ਵਾਰੀ ਤਾਂ ਉੱਧਰ ਆਪਣਾ ਲੱਗਿਆ ਸੀਗਾ, ਅਮਰਜੀਤ ਕਿਆਂ ਨੂੰ ਦੇਤੀ ਸੀ। ਆਪਾਂ ਉਹ ਚਲਾਉਣਾ ਹੈਗਾ 8-10 ਤਰੀਕ ਦੇ ਘਰਾਂ 'ਚ, ਹਜੇ ਗਿੱਲ ਬਹੁਤ ਪਈ ਆ। ਆਪਣੀ ਪਿਛਲੀ ਵਾਰੀ ਵੇਲੇ ਬੇਰੀ ਵਾਲੀ ਪੱਟੀ ਲਾਤੀ ਸੀ ਆਹ, ਤੇ ਐਤਕੀ ਪਰਲੀ ਪੱਟੀ ਲੱਗ ਜੂ, ਕਲੀਅਰ ਹੋ ਜੂਗੀ। ਦੋ ਕਿਆਰੇ ਰਹਿੰਦੇ ਹੈਗੇ, ਇੱਕ 'ਚ ਚੱਲੀ ਜਾਂਦਾ, ਇੱਕ ਹਿਸਾਬ ਤਾਂ ਰਹਿੰਦਾ, ਦੇਖਦੇ ਆ ਲੱਗਦਾ ਕਿ ਨਹੀਂ। ਪਾਣੀ ਚੱਲੀ ਜਾਂਦਾ ਆਪਣੇ। ਮਗਰ ਗੇੜਾ ਮਾਰ ਕੇ ਆਉਣੇ ਹੈਗੇ। ਖਾਲ ਦਾ ਬਹੁਤ ਬੁਰਾ ਹਾਲ ਆ ਸਾਂਝੇ ਬਾਬਿਆਂ ਦਾ। ਦੇਖ ਕੇ ਆਉਣੇ ਹੈਗੇ ਮਗਰ ਕਦੇ ਚ ਇੱਕ ਖੱਡਾਂ ਬਹੁਤ ਹੁੰਦੀਆਂ ਕਿ ਨਿਰਾ ਖੱਬਲ ਹੀ ਆ, ਮਿੱਟੀ ਦਾ ਹੈ ਨਹੀਂ। ਐਤਕੀ ਇੱਥੇ ਤਾਈਂ ਤਾਂ ਮੈਂ ਸਮਾਰੂਆਂ, ਦੂਜਾ ਕੋਈ ਸਮਾਰੇ ਜਾਂ ਨਾ ਸਮਾਰੇ, ਜਦੋਂ ਇੱਥੇ ਤਾਈਂ ਸਮਾਰਤਾ ਆਪਣੇ ਪਾਣੀ ਸਹੀ ਵਗ ਜੂ। ਜਦੋਂ ਕੋਈ ਆਉਂਦਾ ਹੀ ਨਹੀਂ, ਕਿੰਨੇ ਵਾਰਾਂ ਕਿਹਾ ਵੀ ਰਲ ਕੇ ਕੱਢ ਲੈਂਦੇ ਆ ਭਾਈ, ਪਰ ਕੋਈ ਬੌੜਦਾ ਹੀ ਨਹੀਂ। ਦੇਖਦੇ ਹਾਂ ਮਗਰ ਕੋਈ ਟੁੱਟਿਆ ਤਾਂ ਨਹੀਂ, ਹਜੇ ਚੜਿਆ ਤਾਂ ਹੈ ਨਹੀਂ ਇੰਨਾ। ਕਿਉਂ ਨੱਕੇ ਦੋ ਕਰ ਰੱਖੇ ਹੈਗੇ, ਇੱਕ ਪੈਪ ਆ ਗਈ, ਇੱਕ ਨੱਕਾ ਕਰ ਰੱਖਿਆ। ਐਂ ਤਰ ਲੱਗ ਜਾਂਦਾ ਸਾਡੇ ਵੇਲੇ, ਸਾਡਾ ਥੋੜ੍ਹਾ ਜਿਹਾ ਚੜ੍ਹ ਕੇ ਲੱਗਦਾ ਪਾਣੀ, ਸਾਰੇ ਨੱਕੇ ਤਕੜੇ ਕਰਨੇ ਪੈਂਦੇ ਆ। ਮਗਰ ਦੇਖਦੇ ਹਾਂ ਕੋਈ ਖੱਡ ਖੁੱਡ ਨਾ ਹੋਵੇ। ਨਿਰਾ ਖੱਬਲ ਹੀ ਆ ਵੱਟ 'ਚ, ਆਹ ਦੇਖੋ ਐਂ ਸਿੰਮਣ ਲੱਗ ਜਾਂਦਾ ਗਾ ਥਾਂ ਥਾਂ ਤੋਂ, ਥਾਂ ਥਾਂ ਤੇ ਖੱਡਾਂ ਹੋਏਗਾ, ਚੂਹੇ ਬਣ ਜਾਂਦੇ ਆ ਫਿਰ ਖੱਬਲ 'ਚ, ਸਿੰਮੀ ਜਾਂਦਾ ਗਾ। ਤੇ ਮਿੱਟੀ ਤਾਂ ਨਾ ਮਾਤਰ ਹੀ ਹੈਗੀ, ਖੱਬਲ ਹੀ ਆ। ਆਹ ਤਾਂ ਉੱਤੇ ਇਹਨਾਂ ਨੇ ਜਿੰਦਰਾ ਲਾਇਆ ਹੋਊਗਾ ਉੱਤੇ ਉੱਤੇ, ਤਾਂ ਮਿੱਟੀ ਦਿੰਦੀ ਆ। ਆਹ ਦੇਖੋ ਫੇਰ ਨਿਕਲੀ ਜਾਂਦਾ ਇੱਥੇ। ਬੰਦ ਕਰ ਕਰਕੇ ਥੱਕ ਜਾਂਦੇ ਆ ਮੋਹਰੀਆਂ ਜੀਆਂ। ਜਿਵੇਂ ਸੋਨੀਆ ਮਾਨ ਕਹਿੰਦੀ ਸੀ ਇੱਥੇ ਮੋਹਰੀ 'ਚ ਦੋੜਾ ਫਸਾ ਦਿਓ, ਇੱਥੇ ਤਾਂ ਦੋੜਾ ਵੀ ਨਹੀਂ ਫਸਦਾ। ਬੰਨਾ ਬੁੰਨਾ ਤਾਂ ਸਹੀ ਆ ਲੱਗਦਾ, ਸਹੀ ਚੱਲੀ ਜਾਂਦਾ। ਇੱਥੇ ਨਿਕਲਦਾ ਸੀ ਪਹਿਲਾਂ, ਬੰਦ ਕਰਕੇ ਗਿਆ। ਇੱਥੇ ਵੀ ਤਰ ਦਿੰਦਾ ਸੀਗਾ, ਸਹੀ ਪਿਆ ਬੰਨਾ। ਇੱਥੇ ਦੇਖੋ ਇੱਕ ਫੱਟੀ ਨਹੀਂ ਲਾਈ ਦੀ, ਇੰਨੇ ਘਰਾਂ ਨੂੰ ਖਾਲ ਜਾਂਦਾ। ਇੱਥੋਂ ਆਏ ਗੇੜੇ ਐਡਾ ਬੰਨਾ ਲਾਉਂਦੇ ਆ ਮਿੱਟੀ ਚੱਕ ਚੱਕ ਕੇ, ਕਿਉਂ ਗਾਹਾਂ ਭਰ ਕੇ ਜਾਂਦਾ ਖਾਲ। ਇਹ ਪਾਈਪ ਲਾਈਨ ਆਉਂਦੀ ਇੱਥੇ ਖੁੱਲਦੀ ਆ। ਪਾਣੀ ਤਾਂ ਉਨਾ ਹੀ ਆਈ ਜਾਂਦਾ। ਇਹ ਮੋਘੇ ਦਾ ਵੀ ਪਾਣੀ ਬਹੁਤ ਘੱਟ ਹੈਗਾ। ਐਂ ਤਾਂ ਪਤਾ ਨਹੀਂ ਕਿੰਨੇ ਵਾਲਾ ਮੋਘਾ, ਪਰ ਇਹਦਾ ਪਾਣੀ ਬਹੁਤ ਘੱਟ ਹੈਗਾ।
ਤੇ ਚੱਲਦੇ ਆਂ ਆਪਾਂ, ਚਾਹ ਪਾਣੀ ਪੀ ਲਈਏ, ਇੰਨੇ ਕਿਆਰਾ ਲੱਗਦਾ ਹੈਗਾ, ਚਾਹ ਪਾਣੀ ਪੀ ਲਈਏ। ਉਹ ਵੀ ਉਹ ਕਿਆਰਾ ਤਾਂ ਆਪਣਾ ਲੱਗਣ ਵਾਲਾ, ਹੁਣ ਅਗਲੇ 'ਚ ਵੱਢ ਦਿਆਂਗੇ। ਤੇ ਟਾਈਮ ਵੀ ਥੋੜ੍ਹਾ ਰਹਿ ਗਿਆ, ਜੇ ਉਹ ਲੱਗ ਜੇ ਤਾਂ ਚੰਗੀ ਗੱਲ ਆ। ਮਗਰੋਂ ਤਾਂ ਗਿੱਲਾ ਹੀ ਪਿਆ ਹੈਗਾ ਉਹ, ਨਹਿਰ ਨਾਲ ਲੱਗਿਆ ਸੀਗਾ ਤਾਂ ਕਰਕੇ ਸਾਰਿਆਂ ਨਾਲੋਂ ਮਗਰੋਂ ਹੀ ਲੱਗਿਆ ਸੀ ਉਹ ਸਿਰੇ ਵਾਲਾ। ਜੇ ਲੱਗ ਜੇ ਚੰਗੀ ਗੱਲ ਆ। ਹੁਣ ਜਾ ਕੇ ਵੱਢਦੇ ਆ ਉਹ 'ਚ। ਹਨੇਰਾ ਵੀ, ਦਿਨ ਵੀ ਛਿਪ ਗਿਆ, ਧੁੰਦ ਆਉਣ ਲੱਗ ਗਈ ਚਾਰ ਚੁਫੇਰੇ, ਚਾਰ ਚੁਫੇਰੇ ਧੁੰਦ ਇੱਕ। ਚਲੋ ਚੱਲਦੇ ਹਾਂ ਘਰੇ ਕੋਲੇ। ਬਸ ਹੁਣ ਇਹ ਤੋਂ ਬਾਅਦ ਪਾਣੀ ਲੱਗ ਗਿਆ ਤੇ ਮਹੀਨਾ ਲੋੜ ਨਹੀਂ, ਉਦੋਂ ਬਾਅਦ ਸਮਾਰ ਦਾਂਗੇ ਖਾਲ। ਜਦੋਂ ਆਠਰ ਗਏ ਨਾ, ਚੇਪੇ ਜੇ ਕੱਢ ਕੇ ਵੱਟਾਂ ਤੇ ਲਾ ਦਾਂਗੇ, ਨਾਲੇ ਵੱਟਾਂ ਤਕੜੀਆਂ ਹੋ ਜਾਣਗੀਆਂ। ਬਹੁਤ ਥੋੜ੍ਹਾ ਪਾਣੀ ਆ ਯਾਰ, ਮੋਟਰ ਨਾਲੋਂ ਵੀ ਘੱਟ ਆ, ਤਾਂਹੀਓ ਤਾਂ ਕਿੰਨੇ ਟਾਈਮ 'ਚ ਕਿਆਰਾ ਹੀ ਨਹੀਂ ਲੱਗਿਆ। ਆਹ ਤਾਂ ਵਧੀਆ ਤਿੰਨ ਕਿਆਰੇ ਮੋਟਰ ਨੇ ਚੱਕ ਤੇ ਅੱਜ, ਤਿੰਨ ਲੱਗ ਗਏ। ਚੱਲਦੇ ਆ ਉੱਥੇ, ਚੱਲਦੇ ਆ, ਚੱਲਦੇ ਆ। ਵੀ ਇਹ ਕਰਦੇ ਆ ਨੱਕਾ ਬੰਦ ਆਪਾਂ, ਉਧਰ ਪੈਪ ਮਗਰੋਂ ਕਰ ਦਾਂਗੇ, ਅਗਲੀਆਂ ਪੈਪਾਂ ਖੋਲ੍ਹ ਕੇ ਤੇ ਨੱਕਾ ਕਰਕੇ। ਉਹ ਰਹਿ ਗਈ ਆ ਵੱਟ ਦੀ ਨਿਸ਼ਾਨੀ ਦੀਂਹਦੀ ਹੋਊ ਤੁਹਾਨੂੰ, ਖੁੰਝ ਜੀ ਰਹਿ ਗਈ, ਬਸ ਉਹ ਲੱਗ ਜੇ। ਇਹਦਾ ਥੋੜ੍ਹਾ ਜਿਹਾ ਰਹਿੰਦਾ ਸੀਗਾ, 10 ਕੁ ਕਰਮਾ ਰਹਿੰਦਾ ਸੀ।